ਹਾਂਜੀ ਸਰ, ਤਾਂ ਮੇਰਾ ਨਾਮ ਰਵਿੰਦਰ ਕੌਰ ਹੈ ਜੀ ਐਂਡ ਮੈਂ ਇਸ ਸਾਡੇ ਜੋ ਪਾਵਰ ਆਫ ਵਨ ਕਲੱਬ ਚੱਲਦਾ ਇੱਕ, ਜਿਹਦੇ ਵਿੱਚ ਅਸੀਂ ਐਕਸਰਸਾਈਜ਼ ਐਂਡ ਡਾਈਟ the knowledge ਦਿੰਨੇ ਆ। ਤਾਂ ਉਹਦੇ ਵਿੱਚ ਅਸੀਂ ਅੱਜ ਕੱਲ੍ਹ ਹੈਲਥ ਖਰਾਬ, ਜ਼ਿਆਦਾ ਲੋਕਾਂ ਦੀ ਹੈਲਥ ਹੀ ਖਰਾਬ ਹੋ ਰਹੀ ਹੈ ਨਾ, ਜਿਸ ਦੇ ਕਾਰਨ ਕਿ ਆਪਣਾ ਮੇਨ ਇਹਦਾ ਰੋਲ ਹੈਲਥ ਖਰਾਬ ਹੁੰਦਾ ਹੈਗਾ ਖਾਣਾ ਪੀਣਾ। ਤਾਂ ਅਸੀਂ ਨਾਰਮਲ ਲੋਕਾਂ ਨੂੰ ਇਹਦੇ ਬਾਰੇ ਗਾਈਡ ਕਰਦੇ ਹਾਂ, ਉਹਨਾਂ ਦਾ ਖਾਣਾ ਪੀਣਾ ਸਹੀ ਕਰਦੇ ਹਾਂ ਐਂਡ ਉਹਨਾਂ ਨੂੰ ਜੋ ਸਹੀ ਲਾਈਫ ਦਿੰਦੇ ਆ, ਜਿਹੜੀ ਉਹਨਾਂ ਦੀ ਜ਼ਿੰਦਗੀ ਉਹਨਾਂ ਨੂੰ ਚਾਹੀਦੀ ਆ। ਅਦਰਵਾਈਜ਼ ਆਪਾਂ ਤੀਹ ਪੈਂਤੀ ਸਾਲ ਦੇ ਵਿੱਚ ਲੋਕਾਂ ਦੇ ਕੀ ਆ, ਗੋਡੇ ਬਦਲਣੇ ਸ਼ੁਰੂ ਹੋ ਜਾਂਦੇ, ਨੀਜ਼ ਉਹਨਾਂ ਦੇ ਰੀਪਲੇਸ ਦਾ ਕਹਿ ਦਿੰਦੇ ਆ ਡਾਕਟਰ, ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ। ਮੈਨੂੰ ਵੀ ਸੇਮ ਪ੍ਰੋਬਲਮ ਸੀ, ਮੇਰਾ ਇੱਕ ਕੁਆਂਟਲ ਬਾਰਾਂ ਕਿਲੋ weight ਸੀਗਾ। ਤਾਂ ਮੈਂ ਜਦੋਂ ਹੀ ਕਮਿਊਨਿਟੀ ਨਾਲ ਜੁੜੀ ਆ ਤਾਂ ਮੇਰਾ ਟੋਟਲੀ ਹੁਣ ਤੱਕ ਮੈਂ ਆਪਣਾ ਪੈਂਤੀ ਕਿਲੋ weight loss ਕਰ ਚੁੱਕੀ ਹਾਂ। ਹੁਣ ਤੱਕ ਮੈਂ ਪੂਰੀ ਤਰ੍ਹਾਂ ਜੋ ਇਸ ਤੋਂ ਆਉਣ ਤੋਂ ਪਹਿਲਾਂ, ਇਸ ਕਮਿਊਨਿਟੀ ਦੇ ਨਾਲ ਜੁੜਨ ਤੋਂ ਪਹਿਲਾਂ ਮੈਂ ਪੂਰੀ ਤਰ੍ਹਾਂ ਬੈੱਡ ਦੇ ਉੱਪਰ ਸੀਗੀ। ਨਾਰਮਲੀ ਮੈਂ ਕੀ ਲਾਈਫ ਜੀ ਨਹੀਂ ਰਹੀ ਸੀ, ਕੱਟ ਰਹੀ ਸੀ। ਮੈਨੂੰ ਇਹ ਮੰਗਦੀ ਸੀ ਕਿ ਮੈਨੂੰ ਮੇਰੀ ਮੌਤ ਆ ਜਾਏ, ਮੈਨੂੰ ਬਹੁਤ ਵਧੀਆ, ਇੰਨੀ ਬੁਰੀ ਹਾਲਤ ਦੇ ਵਿੱਚ ਸੀ। ਬਟ ਜਦੋਂ ਹੀ ਮੈਂ ਇਸ ਕਮਿਊਨਿਟੀ ਬਾਰੇ ਜਾਣਿਆ ਔਰ ਸੁਣਿਆ ਮੈਂ, ਤਾਂ ਇੱਥੇ ਆ ਕੇ ਇੱਕ ਮੈਂ ਆਪਣਾ ਅਮੇਜ਼ਿੰਗ ਜਿਹੜਾ ਪੈਂਤੀ ਕਿਲੋ ਜੋ ਬੈਡ ਫੈਟ ਸੀ, ਜਿਹਨੂੰ ਬੁਰੀ ਆਪਾਂ ਚਰਬੀ ਕਹਿ ਸਕਦੇ ਹਾਂ, ਬੈਡ ਫੈਟ ਸੀ, ਉਹ ਆਪਣਾ ਲੂਜ਼ ਕੀਤਾ। ਤਾਂ ਮੈਂ ਇੱਕ ਹੁਣ ਅਮੇਜ਼ਿੰਗ ਲਾਈਫ ਜੀ ਰਹੀ ਹਾਂ। ਮੈਂ ਵੀ ਅੱਗੇ ਜਾ ਕੇ ਆਪਣੇ ਬਹੁਤ ਸਾਰੇ ਲੋਕਾਂ ਦੀ ਹੈਲਪ ਕਰ ਰਹੀ ਹਾਂ। ਕਾਫੀ ਲੋਕਾਂ ਦੀ ਮੈਂ ਮੇਰੇ ਹਿਸਾਬ ਨਾਲ ਮੈਂ ਪੰਜ ਸੌ ਪਲੱਸ ਮੈਂ ਲੋਕਾਂ ਦੀ ਹੈਲਪ ਕਰ ਚੁੱਕੀ ਹਾਂ, ਜਿਨ੍ਹਾਂ ਨੂੰ ਆਪਣੇ ਆਈਡਲ weight ਤੇ ਲੈ ਕੇ ਆ ਰਹੀ ਹਾਂ ਬਹੁਤ ਜਲਦੀ, ਔਰ ਉਹਨਾਂ ਦੀ ਡਾਈਟ ਜੋ ਸਹੀ ਕਰ ਰਹੀ ਹਾਂ, ਉਹਨਾਂ ਦਾ ਖਾਣਾ ਪੀਣਾ ਜੋ ਗਲਤ ਹੋ ਚੁੱਕਿਆ। ਜਿੱਦਾਂ ਕਿ ਸਾਰੇ ਜਾਣਦੇ ਕਿ ਆਪਣੀ ਜ਼ਿਆਦਾ ਖਾਣੇ ਵਿੱਚ ਪੈਸਟੀਸਾਈਡ ਆ ਰਿਹਾ। ਜਿੱਥੇ ਵੀ ਦੇਖੋ ਤੁਸੀਂ ਕਿ ਕਿਸਾਨ ਕੀ ਕਰਦੇ ਆ, ਯੂਰੀਆ ਯੂਰੀਆ ਜਾਂ ਸਪਰੇਅ ਰੇਹਾਂ ਨਾਲ ਖਾਣਾ ਬਣਾ ਰਹੇ ਹੋ, ਤਾਂ ਆਪਣੋ ਬਿਮਾਰੀਆਂ ਦਾ ਇੱਕ ਗੜ੍ਹ ਬਣ ਚੁੱਕਿਆ ਹੈਗਾ। ਇਸ ਵਜ੍ਹਾ ਨਾਲ ਪੂਰੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਤਕਰੀਬਨ ਨੱਬੇ ਪਰਸੈਂਟ ਲੋਕ ਮੋਟਾਪੇ ਤੋਂ ਔਰ ਬਿਮਾਰੀਆਂ ਤੋਂ ਜੋ ਪੀੜਤ ਨੇ। ਤਾਂ ਅਸੀਂ ਉਹਨਾਂ ਵਾਰੀ ਅਸੀਂ ਇਹ ਨਹੀਂ ਕਿ ਕਿਸੇ ਬਿਮਾਰੀ ਦਾ ਇਲਾਜ ਕਰਦੇ, ਪਰ ਜਦੋਂ ਉਹਨਾਂ ਦਾ weight ਘਟਦਾ ਜਾਂ ਉਹ ਸਹੀ ਆਪਣੇ ਆਈਡਲ weight ਤੇ ਆ ਜਾਂਦੇ ਆ, ਉਹਨਾਂ ਦੇ ਅੰਦਰ ਸਹੀ ਖਾਣਾ, ਉਹਨਾਂ ਨੂੰ ਗਾਈਡ ਕਰਦੇ ਆ ਕਿ ਸਹੀ ਖਾਣਾ ਲਓ, ਇਹ ਤੁਹਾਡੇ ਲਈ ਮਾੜਾ ਹੈ, ਤਲੀਆਂ ਚੀਜ਼ਾਂ ਡੀਪ ਫਰਾਈ ਨਾ ਲਓ, ਮਿੱਠੇ ਤੋਂ ਪਰਹੇਜ਼ ਕਰੋ, ਤਾਂ ਉਹਦੇ ਨਾਲ ਉਹਨਾਂ ਉਹ ਫਿੱਟ ਹੋਣੇ ਸ਼ੁਰੂ ਹੋ ਜਾਂਦੇ ਆ। ਜਿੱਦਾਂ ਜਿੱਦਾਂ ਅਸੀਂ ਉਹਨਾਂ ਨੂੰ ਗਾਈਡ ਕਰਦੇ ਜਾਂਦੇ ਹਾਂ, ਅਸੀਂ ਪਹਿਲਾਂ ਅਸੀਂ ਨਾਰਮਲ ਕਸਟਮਰ ਦੇ ਤੌਰ ਤੇ ਆਪਣੇ ਆਪ ਨੂੰ ਫਿੱਟ ਕਰਨਾ ਹੈ, ਉਸ ਤੋਂ ਬਾਅਦ ਅਸੀਂ ਕੀ ਕੀਤਾ, ਲੋਕਾਂ ਦੇ ਕੋਚ ਬਣ ਗਏ। ਅੱਜ ਮੈਂ ਇੱਕ ਵੈਲਨੈਸ ਕੋਚ ਦੇ ਤੌਰ ਤੇ ਕੰਮ ਕਰ ਰਹੀ ਹਾਂ, ਬਹੁਤ ਸਾਰੇ ਲੋਕਾਂ ਨਾਲ ਦੀ ਹੈਲਪ ਕਰ ਰਹੀ ਹਾਂ। ਅੱਗੇ ਜਾ ਕੇ ਅਸੀਂ ਹੈਲਪ ਦੀ ਭਾਵਨਾ ਨਾਲ ਜਾਂਦੇ ਹਾਂ ਉਹਨਾਂ ਕੋਲ ਕਿ ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਤੁਸੀਂ ਸਹੀ ਖਾਣਾ ਕਰੋ, ਡਾਕਟਰੀ ਦਵਾਈਆਂ ਤੋਂ ਬਚੋ, ਆਪਣੀ ਲਾਈਫ ਨੂੰ ਵਧੀਆ ਸਪੈਂਡ ਕਰੋ, ਆਪਣੀ ਲਾਈਫ ਵਧੀਆ ਬਣਾਓ। ਇਹੀ ਸਾਡਾ ਜੋ ਇੱਕ ਨਾਅਰਾ ਹੈਗਾ, ਹੈਲਥੀ ਐਂਡ ਹੈਪੀ ਲਾਈਫ JIO.
ਜਿਹੜਾ ਤੁਹਾਡਾ weight ਆ, ਕਿੰਨੇ ਸਮੇਂ ਦੇ ਵਿੱਚ ਘੱਟ ਹੋਇਆ ਸੀ?
ਮੇਰਾ ਜਿਹੜਾ ਤੇਈ ਕਿਲੋ ਸੀ, ਫਸਟ ਤਿੰਨ ਮੰਥ ਦੇ ਵਿੱਚ ਘਟ ਗਿਆ ਸੀ, ਔਰ ਜੋ ਬਾਅਦ ਵਾਲਾ ਬਾਰਾਂ ਕਿਲੋ ਆ ਮੇਰਾ ਨੈਕਸਟ ਤਿੰਨ ਮੰਥ ਦੇ ਵਿੱਚ, ਕਿਉਂਕਿ ਜੋ ਆਪਣਾ ਫਸਟ ਜਲਦੀ weight ਜਾਂਦਾ, ਆਪਣਾ ਬਹੁਤ ਜ਼ਿਆਦਾ weight, ਆਪਣੇ ਵਿੱਚ ਵਾਟਰ ਫੈਟ ਹੁੰਦੀ ਆ, ਜਿਹਨੂੰ ਸੈਲੂਲਾਈਟ ਫੈਟ ਕਹਿੰਦੇ, ਉਹ ਬਹੁਤ ਜਲਦੀ ਮਤਲਬ ਉਹ ਜਾਂਦੀ ਆ ਪਹਿਲਾਂ, ਉਸ ਤੋਂ ਬਾਅਦ ਜਿਹੜੀ ਜਿੱਦੀ ਫੈਟ ਹੁੰਦੀ ਆ ਉਹ ਜਾਂਦੀ ਆ। ਤਾਂ
ਜਿਹੜੇ ਆਮ ਪਬਲਿਕ ਨੂੰ, ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ, ਜ਼ਿਆਦਾਤਰ ਫਾਸਟ ਫੂਡ ਖਾਣਾ ਪਸੰਦ ਕਰਦੇ ਆ, ਕੀ ਕਹਿਣਾ ਚਾਹੋਗੇ?
ਐਕਚੁਅਲੀ ਜੇ ਕਹਿ ਦਈਏ ਆਪਣੇ ਲਈ ਅੱਜ ਫਾਸਟ ਫੂਡ ਖਾ ਰਹੇ ਹੋ, ਬਟ ਆਪਣੇ ਲਈ ਉਹ ਜ਼ਹਿਰ ਹੀ ਇੱਕ ਤਰ੍ਹਾਂ ਦਾ, ਕਿਉਂਕਿ ਉਹਦੇ ਵਿੱਚ ਕੀ ਹੁੰਦਾ, ਕਾਰਬਸ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਨਾ, ਜੋ ਆਪਾਂ ਨੂੰ ਬਿਲਕੁਲ ਉਹ ਓਨਾ ਹੀ ਚਾਹੀਦੀ ਜੋ ਜੋ 'ਚ ਬੈਡ ਕਾਰਬਸ ਹੀ ਹੁੰਦੇ ਆ। ਨਾਰਮਲ ਆਪਾਂ ਡੀਪ ਫਰਾਈ ਜੋ ਜੰਕ ਫੂਡ ਲੈਂਦੇ ਆ ਖਾਸ ਕਰਕੇ ਨਾ, ਤਾਂ ਉਹਦੇ ਵਿੱਚ ਸੋਡੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਨਮਕ ਤਾਂ ਵੈਸੇ ਹੀ ਤੁਸੀਂ ਲੈਣਾ ਤਾਂ ਉਹ ਨਮਕ ਲਓ ਜਿਹੜਾ ਤੁਹਾਡੀ ਬਾਡੀ ਤੇ ਇਫੈਕਟ ਨਾ ਕਰੇ। ਜਿੱਦਾਂ ਆਪਾਂ ਸੇਂਧਾ ਨਮਕ ਕਹਿੰਦੇ ਆ, ਤਾਂ ਉਹਦੇ ਵਿੱਚ ਆਪਾਂ ਨਾਰਮਲ ਦੇਖ ਲਓ, ਇੱਕ ਤਾਂ ਡੀਪ ਫਰਾਈ ਪਤਾ ਨਹੀਂ ਕਿੰਨ, ਦੇਖੋ ਤੁਸੀਂ ਜਾ ਕੇ ਦੇਖੋਗੇ ਡੀਪ ਫਰਾਈ ਕਿੰਨਾ ਡੀਪ ਫਰਾਈ ਤਿੰਨ ਤਿੰਨ ਚਾਰ ਚਾਰ ਵਾਰ ਉਹਨੂੰ ਫਰਾਈ ਕਰਦੇ ਆ ਨਾ ਇਹਨਾਂ ਚੀਜ਼ਾਂ ਨੂੰ। ਨੈਕਸਟ ਵਾਲੇ ਬਰਗਰ ਪੀਜ਼ੇ ਖਾਂਦੇ, ਉਹਦੇ ਵਿੱਚ ਕੋਈ ਉਹਦੇ ਵਿੱਚ ਪ੍ਰੋਟੀਨ ਨਹੀਂ ਤੁਹਾਨੂੰ ਮਿਲਦਾ, ਕੋਈ ਉਹਦੇ ਵਿੱਚ ਤੁਹਾਨੂੰ ਕੈਲਸ਼ੀਅਮ ਨਹੀਂ ਮਿਲਦਾ, ਫਾਈਬਰ ਨਹੀਂ ਮਿਲਦਾ। ਤੁਸੀਂ ਉਹ ਖਾਣਾ ਲਓ ਨਾ ਜੋ ਤੁਹਾਡੀ ਬੋਡੀ ਦੀ ਰਿਕੁਆਇਰਮੈਂਟ ਆ, ਤੁਹਾਡੀ ਬੋਡੀ ਦੀ ਨੀਡ ਹੈ। ਅਗਰ ਤੁਹਾਡੀ ਬੋਡੀ 'ਚ ਤੁਸੀਂ ਗੰਦ ਪਹਿਲੀ ਪਾਈ ਜਾਓਗੇ ਤਾਂ ਉੱਦਾਂ ਦੀ ਬੋਡੀ ਹੁੰਦੀ ਜਾਊਗੀ, ਹੈ ਨਾ। ਤਾਂ ਤੁਸੀਂ ਇੱਕ ਵਧੀਆ ਡਾਈਟ ਲਓ। ਮੈਂ ਚਾਹੁੰਦੀ ਜ਼ਿੰਦਗੀ ਅਗਰ ਲੰਬੀ ਜਿਉਣਾ ਚਾਹੁੰਦੇ ਹੋ ਤਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਜੋ ਤੁਸੀਂ ਕਹਿ ਰਹੇ ਹੋ ਕਿ ਅੱਜ ਕੱਲ੍ਹ ਹਰ ਕੋਈ ਹੈ ਜੰਕ, ਇਕੱਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਨੌਜਵਾਨ ਹੀ ਇਹ ਖਾ ਰਿਹਾ, ਹਰ ਕੋਈ ਚਾਹੁੰਦਾ ਕਿ ਜੰਕ ਫੂਡ ਜੰਕ ਫੂਡ। ਕਹਿੰਦੇ ਨੇ ਬੁਰੀ ਆਦਤ ਨੂੰ ਬਹੁਤ ਜਲਦੀ ਪਾ ਲੈਂਦੇ ਆਪਾਂ, ਪਰ ਜਦੋਂ ਇੱਕ ਚੰਗੀ ਆਦਤ ਲੈਣੀ ਹੁੰਦੀ ਹੈ ਨਾ, ਉਸ ਤੇ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਚੰਗੀ ਆਦਤ ਵਾਸਤੇ। ਤਾਂ ਮੈਂ ਕੀਤਾ, ਮੈਂ ਖੁਦ ਖੁਦ ਬਹੁਤ ਜ਼ਿਆਦਾ ਜੰਕ ਫੂਡ ਲੈਂਦੀ ਸੀ, ਇਸੇ ਕਰਕੇ ਬੈੱਡ ਤੇ ਚਲੀ ਗਈ ਸੀ। ਅੱਜ ਬਿਲਕੁਲ ਅਵਾਇਡ ਕਰਦੀ ਹਾਂ, ਬਿਲਕੁਲ ਮੈਂ ਟੱਚ ਵੀ ਨਹੀਂ ਕਰਦੀ ਇਹਨਾਂ ਚੀਜ਼ਾਂ ਨੂੰ। ਨਾਰਮਲ ਡਾਈਟ ਲੈਂਦੀ ਹਾਂ ਜਿਹਦੇ ਵਿੱਚ ਪ੍ਰੋਟੀਨ ਹੁੰਦਾ, ਸਭ ਤੋਂ ਜ਼ਿਆਦਾ ਆਪਾਂ ਨੂੰ ਪ੍ਰੋਟੀਨ ਦੀ ਲੋੜ ਹੈ। ਪ੍ਰੋਟੀਨ ਦੀ ਮਾਤਰਾ, ਫਾਈਬਰ ਦੀ ਮਾਤਰਾ ਜਿੰਨੀ ਮੈਨੂੰ ਚਾਹੀਦੀ ਉਹ ਲੈ ਰਹੀ ਹਾਂ, ਜਿੰਨੀ ਆਪਣੀ ਹਾਈ ਬਾਡੀ ਦੀ ਨੀਡ ਹੈ। ਤਾਂ ਮੈਂ ਹੋ ਹੀ ਨਹੀਂ ਸਕਦਾ ਵੀ ਮੈਂ ਹੁਣ ਅੱਗੇ ਕਦੇ ਡਾਕਟਰ ਦਾ ਗੇੜਾ ਨਹੀਂ ਲਾਇਆ, ਜਦੋਂ ਕਿ ਮੇਰਾ ਡੇਲੀ ਪੀਜੀਆਈ ਤੋਂ ਮੇਰਾ ਇਲਾਜ ਚੱਲਦਾ ਸੀਗਾ, ਪੀਜੀਆਈ ਤੋਂ ਮੈਂ ਟਰੀਟਮੈਂਟ ਕਰਵਾ ਰਹੀ ਸੀ ਔਰ ਮੇਰੀ ਨੀਜ਼ ਮੈਨੂੰ ਰੀਪਲੇਸ ਦਾ ਕਿਹਾ ਗਿਆ ਸੀ ਕਿ ਤੁਹਾਡੇ ਨੀਜ਼ ਰੀਪਲੇਸ ਕਰਨੇ ਪੈਣਗੇ। ਐਂਡ ਅੱਜ ਮੈਂ ਖੁਦ ਐਕਸਰਸਾਈਜ਼ ਕਰਵਾਉਣੀ ਆਪਣੇ ਕਲੱਬ ਦੇ ਵਿੱਚ, ਅਤੇ ਡੇਢ ਦੋ ਸੌ ਲੋਕ ਹੁੰਦੇ ਨੇ ਜੋ ਮੈਨੂੰ ਸਾਹਮਣੇ ਦੇਖਦੇ ਨੇ, ਲਾਈਵ ਦੇਖਦੇ ਨੇ ਮੈਨੂੰ ਐਕਸਰਸਾਈਜ਼ ਕਰਾਉਂਦੇ ਹੋਏ, ਤਾਂ ਮੈਂ ਖੁਦ ਐਕਸਰਸਾਈਜ਼ ਕਰਵਾ ਰਹੀ ਹਾਂ।
ਕਹਿਣਾ ਚਾਹੋਗੇ ਜਿਹੜਾ ਤੁਸੀਂ weight ਵਜਨ ਘਟਾਉਣ ਦੀ ਗੱਲ ਕਰਦੇ ਹੋ ਵੀ ਕਿਸ ਤਰ੍ਹਾਂ ਵਜਨ ਘਟਾਇਆ ਜਾ ਸਕਦਾ?
ਹਾਂਜੀ, ਅ, ਮੇਰਾ ਨਾਮ ਲਵਦੀਪ ਸ਼ਰਮਾ ਗਾ, ਮੈਂ ਰਾਮਪੁਰਾ ਫੂਲ ਤੋਂ ਬਿਲੋਂਗ ਕਰਦਾ। ਅੱਜ ਅਸੀਂ ਇੱਥੇ ਮਾਤਾ ਦੇ ਮੰਦਿਰ ਤੇ ਕੈਂਪ ਲਗਾਇਆ ਵਾ ਸਾਡਾ ਵਜਨ ਘਟਾਓ ਵਧਾਓ ਵਾਲਾ, ਜਿਹੜਾ ਕਿ ਅੱਜ ਦੇ ਟਾਈਮ ਤੇ ਲੋਕਾਂ ਦਾ ਖਾਣਾ ਪੀਣਾ ਬਹੁਤ ਖਰਾਬ ਹੋ ਚੁੱਕਿਆ, ਇਸ ਕਰਕੇ ਲੋਕਾਂ ਦਾ ਵਜਨ ਵੱਧ ਰਿਹਾ ਤੇ ਵਜਨ ਵਧਣ ਦੇ ਨਾਲ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਆ ਰਹੀਆਂ, ਜਿਵੇਂ ਕਿ ਬੀ ਪੀ ਦੀ, ਸ਼ੂਗਰ ਦੀ, ਕੋਲੈਸਟਰੋਲ, ਯੂਰਿਕ ਐਸਿਡ, ਹਾਰਟ ਤੱਕ ਦੀਆਂ ਬਿਮਾਰੀਆਂ ਵੀ ਆਪਾਂ ਨੂੰ ਵਜਨ ਵਧਣ ਨਾਲ ਆਉਂਦੀਆਂ। ਪਰ ਲੋਕਾਂ ਨੂੰ ਇਸ ਦੀ ਘੱਟ ਜਾਣਕਾਰੀ, ਇਸ ਕਰਕੇ ਲੋਕ ਜ਼ਿਆਦਾਤਰ ਕੀ ਕਰਦੇ ਨੇ ਵੀ ਜਿਵੇਂ ਜਿਨ੍ਹਾਂ ਨੂੰ ਬੀ ਪੀ ਸ਼ੂਗਰ ਹੁੰਦਾ, ਉਹ ਗੋਲੀਆਂ ਤੇ ਲੱਗ ਜਾਂਦੇ ਨੇ, ਅੰਗਰੇਜ਼ੀ ਦਵਾਈਆਂ ਤੇ। ਇੱਥੇ ਅਸੀਂ ਕੀ ਕਰਦੇ ਆ, ਸਾਡਾ ਪ੍ਰੋਸੈਸ ਕੀ ਆ, ਸਾਡਾ ਮੇਨ ਮਕਸਦ ਲੋਕਾਂ ਦਾ ਸਿਹਤ ਨੂੰ ਸਹੀ ਕਰਨਾ ਗਾ, ਉਹਨਾਂ ਨੂੰ ਫਿੱਟ ਕਰਨਾ ਗਾ, ਉਹਨਾਂ ਦਾ ਵਜਨ ਘਟਾਉਣਾ, ਜਿਨ੍ਹਾਂ ਨਾਲ ਉਹਨਾਂ ਨੂੰ ਆਟੋਮੈਟਿਕਲੀ ਜੇ ਕੋਈ ਬਿਮਾਰੀ ਹੈਗੀ ਹੈ ਉਹ ਉਹਨਾਂ ਨੂੰ ਠੀਕ ਹੋ ਜਾਂਦੀਆਂ। ਅਤੇ ਇੱਥੇ ਸਾਡੇ ਕੋਲ ਇੱਕ ਮਸ਼ੀਨ ਆ ਜਿਹਦੇ ਨਾਲ ਅਸੀਂ ਸਾਰੀ ਬਾਡੀ ਦਾ ਫੁੱਲ ਚੈੱਕਅਪ ਕਰਦੇ ਹਾਂ, ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ, ਜਿਸ ਵਿੱਚ ਬੰਦੇ ਛੇ ਤਰ੍ਹਾਂ ਦੇ ਟੈਸਟ ਹੋ ਜਾਂਦੇ ਆ, ਜਿਵੇਂ ਕਿ B M I, fat, internal fat, muscle ਵਗੈਰਾ ਅਤੇ ਆਰ ਐਮ ਆਪਣੀ ਛੇ ਤਰ੍ਹਾਂ ਦੇ ਟੈਸਟ ਹੁੰਦੇ ਆ ਉਸ ਵਿੱਚ। ਅਤੇ ਸਾਡਾ ਮੇਨ ਮਕਸਦ ਇਹੀ ਹੈ ਜੀ ਵੀ ਲੋਕਾਂ ਦਾ ਵਜਨ ਘਟਾਉਣਾ ਤੇ ਉਹਨਾਂ ਨੂੰ ਸਿਹਤਮੰਦ ਕਰਨਾ, ਉਹਨਾਂ ਨੂੰ ਡਾਕਟਰ ਫ੍ਰੀ ਲਾਈਫ ਕਰਨਾ, ਉਹਨਾਂ ਦੀਆਂ ਅੰਗਰੇਜ਼ੀ ਜਿਹੜੀਆਂ ਦਵਾਈਆਂ ਖਾਂਦੇ ਉਹਨਾਂ ਨੂੰ ਹਟਾਉਣੀਆਂ ਉਹਨਾਂ ਨੂੰ ਤੇ ਉਹਨਾਂ ਨੂੰ ਪੌਸ਼ਟਿਕ ਤੱਤਾਂ ਵਾਲਾ ਖਾਣਾ ਦੇਣਾ। ਮੇਨ ਸਾਡਾ ਮਕਸਦ ਇਹੀ ਹੈ ਜੀ। ਤੇ ਮੇਰਾ ਮੋਬਾਈਲ ਨੰਬਰ ਹੈ seven double zero nine four eight six zero double five. ਤੇ ਸਾਡੀ ਇੱਕ ਆਨਲਾਈਨ ਸਵੇਰ ਸ਼ਾਮ ਕਲਾਸ ਲੱਗਦੀ ਹੈ ਜ਼ੂਮ ਐਪ ਤੇ, ਜਿਸ ਵਿੱਚ ਅਸੀਂ ਲੋਕਾਂ ਨੂੰ ਇੱਕ ਤਾਂ ਸਵੇਰ ਪੰਜ ਤੋਂ ਛੇ ਤੇ ਸ਼ਾਮ ਨੂੰ ਛੇ ਤੋਂ ਸੱਤ ਜ਼ੂਮ ਐਪ ਤੇ ਕਲਾਸ ਲਗਾਉਂਦੇ ਹਾਂ। ਉਸ ਵਿੱਚ ਅਸੀਂ ਲੋਕਾਂ ਨੂੰ ਗਾਈਡ ਕਰਦੇ ਖਾਣ ਪੀਣ ਬਾਰੇ ਤੇ ਇੱਕ ਐਕਸਰਸਾਈਜ਼ ਕਰਾਉਂਦੇ ਆ। ਫਸਟ ਵਾਲੀ ਐਕਸਰਸਾਈਜ਼ ਦੱਸਦੀ ਆ ਉਸ 'ਚ ਤੇ ਸੈਕਿੰਡ ਅਸੀਂ ਉਸ ਵਿੱਚ ਲੋਕਾਂ ਨੂੰ ਖਾਣ ਪੀਣ ਬਾਰੇ ਗਾਈਡ ਦਿੰਦੇ ਆ, ਗਾਈਡ ਕਰਦੇ ਆ ਤੇ ਇੱਕ ਨਾਲ ਉਹਨਾਂ ਨੂੰ ਡਾਈਟ ਪਲਾਨ ਦਿੰਦੇ ਆ ਖਾਣ ਪੀਣ ਦਾ, ਜਿਹੜਾ ਕਿ ਉਹ ਨੈਚੁਰਲ ਤਰੀਕੇ ਨਾਲ ਆਪਣਾ ਵਜਨ ਘਟਾ ਸਕਦੇ ਤੇ ਆਪਦੀ ਬਿਮਾਰੀਆਂ ਤੋਂ, ਕੋਈ ਵੀ ਬਿਮਾਰੀ ਆ, ਉਹਨਾਂ ਨੂੰ ਰਾਹਤ ਪਾ ਸਕਦੇ ਆ। ਇੱਕ ਮੈਂ ਸਾਡੀ ਮੈਡਮ ਨਾਲ ਵੀ ਗੱਲ ਕਰਾਉਣਾ ਚਾਹੂੰਗਾ। ਮੈਡਮ ਆਇਓ ਇੱਕ ਮਿੰਟ।
ਕਿੰਨੇ ਕੁ ਲੋਕਾਂ ਨੇ ਫਾਇਦਾ ਲੈ ਚੁੱਕਾ ਵੀ ਤੁਹਾਡੇ ਇਸ?
ਸਰ, ਸਾਡੇ ਨਾਲ ਇਸ ਟਾਈਮ 'ਚ ਮੰਨ ਕੇ ਚੱਲੋ ਬਾਰਾਂ ਸੌ ਤੋਂ ਪੰਦਰਾਂ ਸੌ ਕਸਟਮਰ ਜੁੜਿਆ ਹੋਇਆ ਤੇ ਬਹੁਤ ਲੋਕਾਂ ਦੇ ਅੱਛੇ ਰਿਜ਼ਲਟ ਆਏ ਆ। ਤੇ ਆ ਮੇਰੇ ਨਾਲ ਸਾਡੇ ਮੈਡਮ ਖੜੇ ਨੇ, ਇਹਨਾਂ ਨੇ ਆਪਣਾ ਪੈਂਤੀ ਕਿਲੋ ਵਜਨ ਘਟਾਇਆ ਹੈਗਾ ਸਿਰਫ ਛੇ ਮਹੀਨਿਆਂ ਦੇ ਅੰਦਰ। ਛੇ ਮਹੀਨੇ ਪੈਂਤੀ ਕਿਲੋ ਵਜਨ ਘਟਾਇਆ ਹੈਗਾ ਤੇ ਇਹ ਮੰਜੇ ਤੇ ਪਈ ਸੀ, ਮੰਨ ਕੇ ਚੱਲੋ ਵੀ ਇਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲ ਗਈ। ਜਿਹੜੇ ਲੋਕ ਆਪਦੇ ਵਜਨ ਤੋਂ ਪਰੇਸ਼ਾਨ ਨੇ, ਉਹ ਸਾਡੇ ਨਾਲ ਕੰਟੈਕਟ ਕਰਿਓ। ਮੇਰਾ ਕਾਰਡ ਵੀ ਤੁਹਾਨੂੰ ਮੈਂ ਦੇ ਹੀ ਦਿੱਤਾ ਹੈਗਾ, ਉਹ ਲੋਕਾਂ ਤੱਕ ਪਹੁੰਚਦਾ ਕਰ ਦਿਓ, ਨੰਬਰ ਦੱਸਤਾ ਤੁਹਾਨੂੰ ਸਾਰਾ ਕੁਛ। ਆ ਮੈਡਮ ਨਾਲ ਬਾਕੀ ਗੱਲ ਕਰਦੇ।